ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Param Ayurvedic Kitchen ਦੇ ਵਿੱਚ ਤੇ ਨਾਲ ਹੀ ਤੁਹਾਨੂੰ ਸਭ ਨੂੰ Diwali ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਵਧਾਈਆਂ। Diwali ਦਾ ਜਿਹੜਾ ਤਿਉਹਾਰ ਹੈ, ਬੜਾ ਖੁਸ਼ੀਆਂ ਖੇੜਿਆਂ ਵਾਲਾ ਤਿਉਹਾਰ ਹੈ। ਜੇਕਰ ਆਪਾਂ ਇਹਦੇ ਵਿੱਚ ਆਪਣੀ ਜੀਭ 'ਤੇ ਕੰਟਰੋਲ ਨਹੀਂ ਕਰ ਸਕਦੇ, ਖਾਣ ਪੀਣ ਆਪਾਂ ਕੋਈ ਗਲਤ ਮਲਤ ਖਾਵਾਂਗੇ, ਤਾਂ ਫਿਰ ਆਪਾਂ ਨੂੰ ਇਹ ਆਪਦਾ ਜਿਹੜਾ ਹੈਗਾ ਰਿਜ਼ਲਟ ਦਿਖਾਊ, ਮਤਲਬ ਆਪਾਂ ਨੂੰ ਬਿਮਾਰ ਕਰੂ। ਇੱਕ ਤਾਂ ਇਸ ਮੌਸਮ ਦੇ ਵਿੱਚ ਆ ਕੇ ਜਿਹੜਾ ਹੈਗਾ ਮੌਸਮ ਬਦਲਦਾ ਹੈ, ਇਸ ਤਿਉਹਾਰ ਦੇ ਨੇੜੇ ਤੇੜੇ ਆ ਕੇ ਵੈਸੇ ਹੀ ਖੰਘ ਜ਼ੁਕਾਮ ਆਮ ਹੁੰਦਾ। ਅਤੇ ਦੂਸਰਾ, ਜਿਹੜੀਆਂ ਚੀਜ਼ਾਂ ਆਪਾਂ ਨੂੰ ਬਿਮਾਰ ਕਰਦੀਆਂ, ਉਹ ਆਪਾਂ ਨੂੰ ਇੱਥੇ ਅਕਸਰ ਵੱਧ ਪਹੁੰਚ ਦੇ ਵਿੱਚ ਆ ਜਾਂਦੀ ਅਤੇ ਵੱਧ ਆਪਾਂ ਤੋਂ ਖਾਧੀਆਂ ਪੀਤੀਆਂ ਜਾਂਦੀਆਂ। ਅਤੇ ਨਾਲ ਦੀ ਨਾਲ ਜਿਹੜੀਆਂ ਇਹ ਚੀਜ਼ਾਂ ਬਾਜ਼ਾਰ ਦੇ ਵਿੱਚ ਮਿਲਦੀਆਂ, ਇਹਨਾਂ ਦੇ ਵਿੱਚ ਮਿਲਾਵਟ ਬੇਅੰਤ ਹੁੰਦੀ ਹੈ। ਇਕੱਲੀ ਮਿਲਾਵਟ ਹੀ ਨਹੀਂ, ਇਹਦੇ ਵਿੱਚ ਇਹੋ ਜਿਹੇ ਕੈਮੀਕਲ, ਸਿੰਥੈਟਿਕ ਰੰਗ ਪਾਏ ਜਾਂਦੇ ਆ। ਘਟੀਆ ਤੋਂ ਘਟੀਆ ਸਮਾਨ ਹੈ ਜਿਹੜਾ ਇਹਦੇ ਵਿੱਚ ਪਾ ਕੇ ਇਹਨੂੰ ਤਿਆਰ ਕਰਕੇ ਅੱਗੇ ਪਰੋਸਿਆ ਜਾਂਦਾ, ਆਪਣੇ ਅੱਗੇ ਕਲਰਫੁੱਲ ਬਣਾ ਕੇ ਬੜੀ ਹੀ ਇਹਨੂੰ ਆਕਰਸ਼ਕ ਢੰਗ ਨਾਲ ਸਜਾਇਆ ਜਾਂਦਾ। ਅਤੇ ਫਿਰ ਇਹਨਾਂ ਨੇ ਆਪਣਾ ਜਿਹੜਾ ਹੈਗਾ ਸਿਸਟਮ ਸਾਰਾ ਸਰੀਰ ਦਾ ਖਰਾਬ ਕਰਨਾ। ਤੁਸੀਂ ਦੇਖਿਆ ਹੋਊਗਾ ਵੀ ਇੰਨੀਆਂ ਸੋਹਣੀਆਂ ਲੱਗਦੀਆਂ ਦੇਖਣ ਦੇ ਵਿੱਚ ਇਹ ਕਲਰਫੁੱਲ, ਜਿਹੜੀਆਂ ਕਿ ਅੱਜ ਤੋਂ 25-30 ਸਾਲ ਪਹਿਲਾਂ ਕਦੇ ਦੇਖਣ ਨੂੰ, ਸੁਣਨ ਨੂੰ ਨਹੀਂ ਮਿਲਦੀਆਂ ਸੀ। ਇਹਨਾਂ ਵਿੱਚ ਜਿਹੜੇ ਸਿੰਥੈਟਿਕ ਰੰਗ ਪਾਉਂਦੇ ਆ, ਇਹਨਾਂ ਨੂੰ ਆਕਰਸ਼ਕ ਬਣਾਉਣ ਲਈ, ਸੋਹਣਾ ਬਣਾਉਣ ਲਈ, ਖਿੱਚ ਭਰਪੂਰ ਬਣਾਉਣ ਲਈ, ਇਹ ਰੰਗ ਜਿਹੜੇ ਸਾਨੂੰ ਐਲਰਜੀ ਵਗੈਰਾ ਕਰਦੇ ਆ, ਚਮੜੀ ਦੀ ਸਮੱਸਿਆਵਾਂ ਪੈਦਾ ਕਰਦੇ ਆ, Cancer ਵਰਗੀਆਂ ਲੰਬੇ ਸਮੇਂ ਤੱਕ ਦੀਆਂ ਸਿਹਤ ਸਮੱਸਿਆਵਾਂ ਦਾ ਕਾਰਨ ਬਣ ਜਾਂਦੇ ਆ। ਬਾਕੀ ਇਹਦੇ ਵਿੱਚ ਜਿਹੜਾ ਹੈਗਾ ਨਕਲੀ ਮਠਿਆਈ ਬਣਾਉਣ ਦੇ ਵਿੱਚ ਜਿਹੜਾ ਮਟੀਰੀਅਲ ਵਰਤਿਆ ਜਾਂਦਾ, ਉਹ ਵੀ ਕੋਈ ਬਹੁਤਾ ਪਾਏਦਾਰ ਨਹੀਂ ਹੁੰਦਾ। ਜਿਹੜੇ ਇਹਦੇ ਵਿੱਚ ਕੈਮੀਕਲ ਵਰਤੇ ਜਾਂਦੇ ਆ, ਕਿਉਂਕਿ ਖਪਤ ਬਹੁਤ ਜ਼ਿਆਦਾ ਹੁੰਦੀ ਹੈ, ਉਨਾ ਇਹਦਾ ਜਿਹੜਾ ਹੈਗਾ ਰਾ ਮਟੀਰੀਅਲ ਨਹੀਂ ਮਿਲਦਾ, ਫਿਰ ਉਹਦੇ ਵਿੱਚ ਸਿੰਥੈਟਿਕ ਮਠਿਆਈਆਂ ਆ ਜਾਂਦੀਆਂ, ਸਿੰਥੈਟਿਕ ਦੁੱਧ ਤਿਆਰ ਕੀਤਾ ਜਾਂਦਾ। ਅਤੇ ਜਿਹੜਾ ਸਿੰਥੈਟਿਕ ਦੁੱਧ ਤਿਆਰ ਕੀਤਾ ਜਾਂਦਾ, ਉਹਦੇ ਵਿੱਚ ਤਾਂ ਪਤਾ ਨਹੀਂ ਕੀ ਅੱਗ ਸੁਹਾਰ ਲਾਉਂਦੇ ਇਹ, ਜਿਹੜਾ ਕਿ ਸਾਡੇ ਮੈਟਾਬੋਲਿਜ਼ਮ ਦੇ ਵਿੱਚ ਵਿਘਨ ਪਾ ਕੇ ਸਾਨੂੰ motapa, ਸ਼ੂਗਰ ਅਤੇ ਨਾਲ ਹੀ ਹਾਰਟ ਰਿਲੇਟਡ ਬਿਮਾਰੀਆਂ, ਕਾਰਡੀਓਵੈਸਕੂਲਰ ਬਿਮਾਰੀਆਂ, ਉਹ ਕਰਦਾ। ਦੁੱਧ ਇੱਕ ਅਜਿਹੀ ਚੀਜ਼ ਹੈ ਜਿਹੜੀ ਕਿ ਬੜੀ ਜਲਦੀ ਖਰਾਬ ਹੁੰਦੀ ਹੈ ਅਤੇ ਅੱਜ ਕੱਲ੍ਹ ਉਨੀ ਦੁੱਧ ਦੀ ਪੈਦਾਵਾਰ ਨਹੀਂ ਜਿੰਨੀ ਲਾਗਤ ਹੈ, ਅਤੇ ਫਿਰ ਪਤਾ ਨਹੀਂ ਮਠਿਆਈਆਂ ਕਿੱਥੋਂ ਕਿਵੇਂ ਤਿਆਰ ਕਰ ਲੈਂਦੇ ਆ। ਅਤੇ ਇਹਦੇ ਵਿੱਚ ਜਿਹੜਾ ਖੋਆ ਵਗੈਰਾ ਪਾਇਆ ਜਾਂਦਾ, ਮਾਵਾ ਵਗੈਰਾ ਪਾਇਆ ਜਾਂਦਾ, ਉਹਦੇ ਵਿੱਚ ਅਕਸਰ ਸਟਾਰਚ, ਡਿਟਰਜੈਂਟ ਜਾਂ ਸਿੰਥੈਟਿਕ ਦੁੱਧ ਦਾ ਜਿਹੜਾ ਮਿਲਾਵਟ ਕੀਤਾ ਜਾਂਦਾ। ਇਹ ਜਿਹੜਾ ਸਾਡੀ ਪਾਚਨ ਸਮੱਸਿਆ ਨੂੰ ਖਰਾਬ ਕਰਕੇ ਭੋਜਨ ਦੇ ਵਿੱਚ ਜ਼ਹਿਰ ਦਾ ਕੰਮ ਕਰਦਾ ਅਤੇ ਸਾਡੇ ਗੁਰਦਿਆਂ ਨੂੰ ਨੁਕਸਾਨ ਪਹੁੰਚਾਉਂਦਾ। ਜਿਹੜੀ ਇਹਦੇ ਵਿੱਚ ਨੋਨ ਰਿਫਾਈਨਡ ਵਗੈਰਾ ਤੇਲ ਪਾਉਂਦੇ ਆ ਜਾਂ ਚਰਬੀ ਪਾਉਂਦੇ, ਫੈਟ ਵਗੈਰਾ, ਉਹ ਵੀ ਕੋਈ ਬਹੁਤੀ ਪਾਏਦਾਰ ਨਹੀਂ ਹੁੰਦੀ, ਵਧੀਆ ਨਹੀਂ ਹੁੰਦੀ। ਕੁਝ ਮਠਿਆਈਆਂ ਜਿਹੜੀਆਂ ਸਸਤੇ ਹਾਈਡਰੋਜਨੇਟਡ ਤੇਲ ਜਾਂ ਟਰਾਂਸ ਫੈਟ ਦੀ ਵਰਤੋਂ ਕਰਕੇ ਬਣਾਈਆਂ ਜਾਂਦੀਆਂ। ਇਹ ਜਿਹੜੀ ਚਰਬੀ ਦਿਲ ਦੀ ਬਿਮਾਰੀ, ਸਟਰੋਕ ਅਤੇ ਜੀਵਨ ਸ਼ੈਲੀ ਨਾਲ ਸੰਬੰਧਿਤ ਹੋਰ ਬਿਮਾਰੀਆਂ ਦੇ ਵਧੇ ਹੋਏ ਜੋਖਮ ਨੂੰ ਵਧਾਉਂਦੀ ਹੈ। ਹੋਰ ਫਿਰ ਇਹਨਾਂ ਨੂੰ ਖਰਾਬ ਹੋਣ ਤੋਂ ਬਚਾਉਣ ਦੇ ਲਈ ਪ੍ਰੀਜ਼ਰਵੇਟਿਵ ਪਾਏ ਜਾਂਦੇ ਇਹਦੇ ਵਿੱਚ, ਇਹਦੀ ਸ਼ੈਲਫ ਲਾਈਫ ਵੱਧ ਜੇ। ਅਤੇ ਉਹ ਜਿਹੜੇ ਪ੍ਰੀਜ਼ਰਵੇਟਿਵ, ਉਹਦੇ ਵਿੱਚ ਕੁਝ ਰਸਾਇਣ ਜਿਵੇਂ ਕਿ ਫੋਰਮਲਿਨ। ਫੋਰਮਲਿਨ ਇੱਕ ਪ੍ਰੀਜ਼ਰਵੇਟਿਵ ਹੈ ਜਿਸ ਨੂੰ ਇੰਬਲਿੰਗ ਵਿੱਚ ਵਰਤਿਆ ਜਾਂਦਾ ਹੈ ਅਤੇ ਮਠਿਆਈਆਂ ਦੇ ਵਿੱਚ ਇਹਨੂੰ ਅਕਸਰ ਸ਼ਾਮਲ ਕੀਤਾ ਜਾਂਦਾ ਹੈ। ਅਜਿਹੇ ਰਸਾਇਣਾਂ ਦੇ ਸੇਵਨ ਦੇ ਨਾਲ ਜਿਗਰ, ਗੁਰਦਿਆਂ ਅਤੇ ਦਿਮਾਗੀ ਪ੍ਰਣਾਲੀ 'ਤੇ ਪੂਰਾ ਹੀ ਪ੍ਰਭਾਵ ਪੈਂਦਾ ਅਤੇ ਮਾੜਾ ਹੀ ਪ੍ਰਭਾਵ ਪੈਂਦਾ। ਹੁਣ ਜਿਹੜੀਆਂ ਮਿਲਾਵਟੀ ਮਠਿਆਈਆਂ, ਉਹਨਾਂ ਦਾ ਸਿਹਤ ਨੂੰ ਕੀ ਕੀ ਖਤਰਾ? ਵੈਸੇ ਤਾਂ ਇਹਨਾਂ ਦੇ ਵਿੱਚ ਆਪਾਂ ਦੱਸਤਾ ਬਰੀਫ ਦੇ ਵਿੱਚ। ਇੱਕ ਤਾਂ ਪਾਚਨ ਸੰਬੰਧੀ ਜਿਹੜੇ ਹੈਗੇ ਆ ਵਿਕਾਰ ਪੈਦਾ ਹੁੰਦੇ ਆ। ਮਠਿਆਈਆਂ ਦੇ ਵਿੱਚ ਅਕਸਰ ਮਿਲਾਵਟੀ ਪਦਾਰਥ ਜਿਹੜੇ ਮਨੁੱਖੀ ਸਰੀਰ ਦੀ ਪਾਚਨ ਪ੍ਰਣਾਲੀ ਨੂੰ ਖਰਾਬ ਕਰਦੇ। ਫੌਰੀ ਪ੍ਰਭਾਵ ਜਿਹੜੇ ਅਕਸਰ ਪਾਚਨ ਸੰਬੰਧੀ ਬੇਆਰਾਮੀ ਹੁੰਦੀ ਹੈ, ਜਿਵੇਂ ਪੇਟ ਦਾ ਫੁੱਲਣਾ, ਦਸਤ, ਪੇਟ ਵਿੱਚ ਕੜਵੱਲ ਪੈਣੇ, ਐਲਰਜੀ ਅਤੇ ਚਮੜੀ ਦੀਆਂ ਪ੍ਰਤੀਕਿਰਿਆਵਾਂ ਹੁੰਦੀਆਂ। ਸਿੰਥੈਟਿਕ ਰੰਗ ਜਿਹੜੇ ਅਤੇ ਜਾਂ ਜਿਹੜੇ ਹੋਰ ਆਪਾਂ ਪਾਉਣੇ ਦੇ ਵਿੱਚ ਕੈਮੀਕਲ, ਉਹ ਸੰਵੇਦਨਸ਼ੀਲ ਵਿਅਕਤੀਆਂ ਵਿੱਚ ਐਲਰਜੀ ਵਾਲੀਆਂ ਪ੍ਰਤੀਕਿਰਿਆਵਾਂ ਨੂੰ ਚਾਲੂ ਕਰ ਸਕਦੇ, ਜਿਵੇਂ ਧੱਫੜ ਹੋ ਜਾਂਦੇ, ਛਪਾਕੀ ਹੋ ਜਾਂਦੇ, ਦਮੇ ਵਰਗੀਆਂ, ਸਾਹ ਵਰਗੀਆਂ ਸਮੱਸਿਆਵਾਂ ਹੋ ਜਾਂਦੀਆਂ। ਪੁਰਾਣੀਆਂ ਬਿਮਾਰੀਆਂ। ਮਿਲਾਵਟੀ ਮਠਿਆਈਆਂ ਦੇ ਲੰਬੇ ਸਮੇਂ ਤੱਕ ਸੇਵਨ ਦੇ ਗੰਭੀਰ ਨਤੀਜੇ ਹੋ ਸਕਦੇ, ਜਿਸ ਵਿੱਚ ਜਿਗਰ ਅਤੇ ਗੁਰਦੇ ਨੂੰ ਨੁਕਸਾਨ ਹੁੰਦਾ ਹੈ। ਕਮਜ਼ੋਰ ਇਮਿਊਨ ਸਿਸਟਮ ਅਤੇ Cancer, ਦਿਲ ਦੀ ਬਿਮਾਰੀ, ਸ਼ੂਗਰ ਵਰਗੀਆਂ ਪੁਰਾਣੀਆਂ ਸਥਿਤੀਆਂ ਦੇ ਵਧੇ ਹੋਏ ਜੋਖਮ ਨੂੰ ਇਹ ਵਧਾਉਂਦਾ ਹੈ। ਫੂਡ ਪੁਆਇਜ਼ਨਿੰਗ ਹੋਣ ਦਾ ਡਰ ਰਹਿੰਦਾ ਕਿਉਂਕਿ ਇਹ ਦੂਸ਼ਿਤ ਜਾਂ ਮਿਆਦ ਲੰਘ ਚੁੱਕੀਆਂ ਸਮੱਗਰੀ ਨਾਲ ਬਣੀਆਂ ਹੁੰਦੀਆਂ ਮਠਿਆਈਆਂ, ਅਤੇ ਜਦੋਂ ਆਪਾਂ ਇਹਨਾਂ ਦਾ ਸੇਵਨ ਕਰਦੇ ਹਾਂ ਤਾਂ ਸਾਡੇ ਵਾਸਤੇ ਇਹ ਜ਼ਹਿਰ ਦੇ ਬਰਾਬਰ ਹੈ, ਜਿਹੜੀ ਕਿ ਸਾਡੇ ਲਈ ਜਾਨਲੇਵਾ ਵੀ ਹੋ ਸਕਦੀ ਹੈ। ਭੋਜਨ ਦੇ ਜ਼ਹਿਰ ਦੇ ਲੱਛਣਾਂ ਵਿੱਚ ਉਲਟੀ, ਮਤਲੀ, ਤੇਜ਼ ਬੁਖਾਰ, ਡੀਹਾਈਡਰੇਸ਼ਨ ਸ਼ਾਮਲ ਹੋ ਜਾਂਦਾ। ਹੁਣ ਇਹਦੇ ਤੋਂ ਬਚਣ ਦਾ ਢੰਗ ਕੀ ਹੈ? ਸੌਖਾ ਤਾਂ ਇਹ ਹੈ ਵੀ ਇੱਕ ਤਾਂ ਆਪਾਂ ਆਪਣੇ ਸਵਾਦ 'ਤੇ, ਆਪਣੇ ਆਪ 'ਤੇ ਕੰਟਰੋਲ ਕਰੀਏ ਵੀ ਇਹਨਾਂ ਚੀਜ਼ਾਂ ਨੂੰ ਤੁਸੀਂ ਨਾ ਖਰੀਦੋ।
ਜੇ ਖਰੀਦ ਲਈ ਤਾਂ ਇਹਨੂੰ ਫਿਰ ਬਹੁਤ ਥੋੜ੍ਹੀ ਮਾਤਰਾ ਦੇ ਵਿੱਚ ਕਿਸੇ ਭਰੋਸੇਮੰਦ ਜਿਹੜਾ ਵਿਕਰੇਤਾ ਹੈ ਉਹ ਤੋਂ ਹੀ ਖਰੀਦੋ, ਕਿਉਂਕਿ ਜਿੱਥੇ ਤੁਹਾਡਾ ਭਰੋਸਾ ਬਣਿਆ ਹੋਇਆ ਤੁਹਾਡੇ ਨਾਲ ਉਹ ਇਸ ਤਰ੍ਹਾਂ ਦੀ ਕੋਈ ਮਾੜੀ ਮਠਿਆਈ ਤੁਹਾਨੂੰ ਨਹੀਂ ਦੇਵੇਗਾ। ਦੂਸਰੇ ਆਪਣੇ ਇਹਦੇ ਜਿਹੜੇ ਪ੍ਰਮਾਣੀਕਰਨ ਚਿੰਨ੍ਹ ਹੈ, ਜਿਵੇਂ FSSAI Bharat ਵਿੱਚ ਜਿਹੜੀ ਹੈਗੀ ਇੱਕ ਸੰਸਥਾ ਜਿਹੜੀ ਇਹਨਾਂ ਨੂੰ ਪੈਕ ਕਰਨ ਵੇਲੇ ਮਠਿਆਈਆਂ ਦੇ ਉੱਤੇ ਜਿਹੜੇ ਆਪਦੀ ਇੱਕ ਰੱਖਦੀ ਹੈ ਕੰਟਰੋਲ ਕਰਕੇ, ਉਹ ਇਹਨਾਂ ਚੀਜ਼ਾਂ 'ਚ ਦੇਖੋ ਵੀ ਉਹਨਾਂ ਵੱਲੋਂ ਇਹ ਪ੍ਰਮਾਣਿਤ ਹੈ ਕਿ ਨਹੀਂ। ਘਰ ਦੇ ਵਿੱਚ ਬਣੀਆਂ ਹੀ ਜਿਹੜੀਆਂ ਮਠਿਆਈਆਂ ਉਹਨਾਂ ਦੀ ਵਰਤੋਂ ਕਰੋ। ਚਮਕਦਾਰ ਜਿਹੜੀਆਂ ਰੰਗਾਂ ਵਾਲੀਆਂ ਮਠਿਆਈਆਂ ਜਿਹੜੀਆਂ ਸਾਨੂੰ ਆਕਰਸ਼ਿਤ ਕਰਦੀਆਂ, ਬਹੁਤ ਸੋਹਣੀਆਂ ਲੱਗਦੀਆਂ, ਉਹਨਾਂ ਨੂੰ ਖਾਣ ਤੋਂ ਬਚੋ, ਕਿਉਂਕਿ ਜਿਹੜੇ ਰੰਗ ਆ ਉਹ ਆਪਣੇ ਵਾਸਤੇ ਬਹੁਤ ਹੀ ਜ਼ਿਆਦਾ ਘਾਤਕ ਹੈ। ਮਿਲਾਵਟ ਲਈ ਤੁਸੀਂ ਟੈਸਟ ਵੀ ਕਰ ਸਕਦੇ ਆ, ਪਰ ਐਂ ਵੀ ਇਹ ਸਮਾਂ ਇਹੋ ਜਿਹਾ ਹੁੰਦਾ ਜਦੋਂ ਤੁਸੀਂ ਇੱਕ ਵਾਰ ਲੈ ਹੀ ਗਏ, ਪੈਸੇ ਲਾਤੇ, ਫਿਰ ਉਹ ਤੋਂ ਤੁਸੀਂ ਟੈਸਟ ਕਰੋ ਨਾ ਕਰੋ, ਉਹਦਾ ਕੋਈ ਬਹੁਤਾ ਮਾਇਨੇ ਨਹੀਂ ਰਹਿ ਜਾਂਦਾ। ਹਾਂ, ਸਰਕਾਰ ਇਹਨਾਂ ਨੂੰ ਮਿਲਾਵਟ ਨੂੰ ਚੈੱਕ ਕਰੇ, ਉਹਨਾਂ 'ਤੇ ਕੋਈ ਬੰਦਸ਼ ਲਾਵੇ ਤਾਂ ਹੋ ਸਕਦਾ, ਪਰ ਉਹ ਵੀ ਕੰਮ ਠੰਡੇ ਬਸਤੇ 'ਚ ਪੈ ਜਾਂਦਾ ਸਮਾਂ ਪਾ ਕੇ। ਫਿਰ ਵੀ ਜੇ ਤੁਸੀਂ ਚਾਹੋ ਤਾਂ ਇਹਨੂੰ ਚੈੱਕ ਕਰ ਸਕਦੇ ਖਰੀਦਣ ਵੇਲੇ ਵੀ ਮਠਿਆਈ ਜਿਹੜੀ ਅਸਲੀ ਹੈ ਜਾਂ ਨਕਲੀ ਹੈ। ਜੇਕਰ ਮਿੱਠਾ ਜ਼ਿਆਦਾ ਰੰਗਦਾਰ ਲੱਗਦਾ ਜਾਂ ਇਸ ਨੂੰ ਤੁਸੀਂ ਥੋੜ੍ਹਾ ਟੇਸਟ ਕਰਕੇ ਦੇਖ ਸਕਦੇ ਹੋ, ਤਾਂ ਇਸ ਮਠਿਆਈ ਨੂੰ ਤੁਸੀਂ ਨਾ ਲਵੋ। ਇਹਨੂੰ ਆਪਾਂ ਹੱਥ ਦੇ ਵਿੱਚ ਲੈ ਕੇ ਮਸਲ ਕਿ ਇਹਨੂੰ ਚੈੱਕ ਕਰ ਸਕਦੇ ਹਾਂ। ਜੇਕਰ ਉਹਦਾ ਰੰਗ ਤੁਹਾਡੇ ਹੱਥਾਂ ਦੇ ਵਿੱਚ ਆਉਂਦਾ ਤਾਂ ਤਾਂ ਵੀ ਇਸਨੂੰ ਤੁਸੀਂ ਨਾ ਖਰੀਦੋ। ਮਠਿਆਈ ਨੂੰ ਹੱਥ ਦੇ ਵਿੱਚ ਲੈ ਕੇ ਥੋੜ੍ਹਾ ਰਗੜੋ, ਜੇਕਰ ਇਹ ਚਿਪ ਚਿਪੀ ਮਹਿਸੂਸ ਹੋਵੇ ਤਾਂ ਵੀ ਇਸਨੂੰ ਨਾ ਖਰੀਦੋ। ਸੁੰਘ ਕੇ ਵੀ ਜਿਹੜੀ ਆਪਣੀ ਗਿਆਨ ਇੰਦਰੀ ਸੁੰਘਣ ਦੀ, ਸੁੰਘ ਕੇ ਵੀ ਪਤਾ ਲੱਗ ਸਕਦਾ ਵੀ ਇਹ ਜ਼ਿਆਦਾ ਬੇਹੀ ਜਾਂ ਬਾਸੀ ਤਾਂ ਨਹੀਂ। ਜੇਕਰ ਜ਼ਿਆਦਾ ਇਹ ਬਾਸੀ ਹੈ, ਪਹਿਲਾਂ ਦੀ ਬਣੀ ਹੋਈ ਹੈ, ਤਾਂ ਤੁਸੀਂ ਇਹਨੂੰ ਨਾ ਖਰੀਦੋ। ਸੁੰਘ ਕੇ ਇਹਦੀ ਗੁਣਵੱਤਾ ਦਾ ਪਤਾ ਲੱਗ ਸਕਦਾ। ਜੇਕਰ ਇਹਦੇ ਵਿੱਚੋਂ ਸਮੈਲ ਏਡੀ ਵਧੀਆ ਆ ਰਹੀ ਹੈ, ਜਿਹੜੀ ਕਿ ਆਪਾਂ ਨੂੰ ਦਿਮਾਗ ਨੂੰ ਜਾਂਦੀ ਹੈ, ਜਦੋਂ ਦਿਮਾਗ ਸਿਗਨਲ ਭੇਜਦਾ ਵੀ ਇਹਦਾ ਮਤਲਬ ਟੇਸਟ ਕਿਸ ਟਾਈਪ ਦਾ, ਦਿਮਾਗ ਚਾਹੁੰਦਾ ਵੀ ਤੁਸੀਂ ਇਹਨੂੰ ਖਾ ਕੇ ਦੇਖੋ, ਤਾਂ ਫਿਰ ਤੁਸੀਂ ਇਹਨੂੰ ਲੈ ਸਕਦੇ ਹੋ। ਅਦਰਵਾਈਜ਼ ਰੰਗ ਬੰਨੀ ਦੇਖ ਕੇ ਨਾ ਤੁਸੀਂ ਇਹਨੂੰ ਖਰੀਦੋ, ਕਿਉਂਕਿ ਰੰਗ ਜਿੰਨੇ ਜ਼ਿਆਦਾ ਇਹਦੇ ਵਿੱਚ ਪਾਏ ਹੁੰਦੇ ਆ ਡਾਰਕ, ਉਨੇ ਹੀ ਇਹ ਆਪਣੇ ਲਈ ਜ਼ਿਆਦਾ ਖਤਰਨਾਕ ਹੁੰਦੀ ਹੈ। ਜੇਕਰ ਤੁਸੀਂ ਇਸ ਮਠਿਆਈ ਨੂੰ ਗਰਮ ਪਾਣੀ ਦੇ ਭਾਂਡੇ 'ਚ ਪਾ ਕੇ ਕੁਝ ਉਹਦੇ ਵਿੱਚ ਆਇਓਡੀਨ ਦੀਆਂ ਬੂੰਦਾਂ ਪਾ ਕੇ ਚੈੱਕ ਕਰੋ ਤਾਂ ਮਠਿਆਈ ਦਾ ਜਿਹੜਾ ਰੰਗ ਬਦਲ ਜੇ ਤਾਂ ਸਮਝੋ ਕਿ ਮਠਿਆਈ ਨਕਲੀ ਹੈ। ਅਤੇ ਵੈਸੇ ਇਹਦੇ ਵਿੱਚ ਜ਼ਿਆਦਾਤਰ ਇਹ ਹੁੰਦਾ ਵੀ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਜਿੰਨੀ ਡਿਮਾਂਡ ਹੁੰਦੀ ਹੈ, ਉਸ ਮੁਤਾਬਕ ਨਕਲੀ ਮਠਿਆਈ ਦੇ ਹੋਣ ਦੇ ਜਿਹੜੇ ਚਾਂਸਸ ਹੈ ਉਨੇ ਹੀ ਜ਼ਿਆਦਾ ਹੁੰਦੇ ਆ। ਫਿਰ ਵੀ ਇਹਤਿਆਤ ਵਜੋਂ ਇਹਨੂੰ ਤੁਸੀਂ ਨਾ ਖਰੀਦੋ। ਜੇ ਖਰੀਦ ਲਈ ਤਾਂ ਇਹਨੂੰ ਪਹਿਲਾਂ ਪੂਰੀ ਤਰ੍ਹਾਂ ਜਾਂਚ ਪੜਤਾਲ ਕਰ ਲਓ। ਇਹ ਨਾ ਹੋਵੇ ਵੀ ਇਹ ਸਵਾਦ ਸਵਾਦ ਦੇ ਵਿੱਚ ਖਾਧੀ ਅਤੇ ਤੁਹਾਨੂੰ ਜ਼ਿਆਦਾ ਕੋਈ ਨੁਕਸਾਨ ਕਰ ਜੇ। ਇੱਕ ਹੋਰ ਅੱਜ ਕੱਲ੍ਹ ਦੇਖਣ ਨੂੰ ਮਿਲਦਾ ਵੀ ਦੁਕਾਨਾਂ 'ਤੇ ਜਿਹੜੀ ਚਾਂਦੀ ਦੀ ਤਰਜ਼ 'ਤੇ ਐਲੂਮੀਨੀਅਮ ਦੀਆਂ ਪਲੇਟਾਂ ਨਾਲ ਮਠਿਆਈਆਂ ਜਿਹੜੀਆਂ ਉਹ ਸਜਾ ਕੇ ਡੈਕੋਰੇਟ ਕਰਕੇ ਵੇਚੀਆਂ ਜਾਂਦੀਆਂ। ਇਹ ਜਿਹੜਾ ਹੈਗਾ ਐਲੂਮੀਨੀਅਮ ਦਾ ਫੋਇਲ ਇਹ 'ਤੇ ਚੜ੍ਹਾਏ ਹੁੰਦੇ ਆ, ਇਹ ਬਹੁਤ ਹੀ ਖਤਰਨਾਕ ਹੈ ਸਿਹਤ ਲਈ ਆਪਣੇ। ਇਹਨੂੰ ਤੁਸੀਂ ਨਾ ਹੀ ਵਰਤੋ। ਇਹਦੇ ਨਾਲ ਫਿਰ ਜਿਵੇਂ ਪਹਿਲਾਂ ਆਪਾਂ ਦਿੱਤਾ ਜ਼ਿਕਰ ਕੀਤਾ, ਇਹ ਜਿਹੜੀ ਫੂਡ ਕਲਰਿੰਗ ਇਹਦੇ ਵਿੱਚ ਕਰਦੇ ਆ, ਉਹਦੇ ਨਾਲ ਵੀ Cancer ਵਗੈਰਾ, ਐਲਰਜੀ ਵਗੈਰਾ, ਦਮਾ ਵਗੈਰਾ ਹੋਣ ਦੀ ਸੰਭਾਵਨਾ ਜ਼ਿਆਦਾ ਰਹਿੰਦੀ ਹੈ। ਬਰੀਫ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਮਿਲਾਵਟੀ ਜਿਹੜੇ ਖੋਏ ਤੋਂ ਬਣੀਆਂ ਮਠਿਆਈਆਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਖਤਰਾ ਵਧਾ ਦਿੰਦੀਆਂ। ਜੇਕਰ ਉਹਦੇ ਵਿੱਚ ਕਾਸਟਿਕ ਸੋਡਾ ਪਾਇਆ, ਜਿਵੇਂ ਕਿ ਸਿੰਥੈਟਿਕ ਦੁੱਧ ਤਿਆਰ ਕਰਨ ਦੇ ਵਿੱਚ ਪਾਉਂਦੇ ਅਤੇ ਉਸ ਤੋਂ ਅੱਗੇ ਇਹਦੇ ਮਠਿਆਈਆਂ ਤਿਆਰ ਕਰਦੇ, ਤਾਂ ਇਹ ਬਲੱਡ ਪ੍ਰੈਸ਼ਰ ਨੂੰ, BP ਨੂੰ ਵਧਾਉਂਦਾ। ਜਿਹੜਾ ਯੂਰੀਆ ਪਾਉਂਦੇ ਉਹਦੇ ਵਿੱਚ ਸਿੰਥੈਟਿਕ ਦੁੱਧ ਤਿਆਰ ਕਰਨ ਦੇ ਵਿੱਚ, ਉਸ ਤੋਂ ਅੱਗੇ ਖੋਆ ਤਿਆਰ ਕਰਦੇ, ਉਹ ਜਿਗਰ ਅਤੇ ਗੁਰਦੇ ਦੇ ਨੁਕਸਾਨ ਦਾ ਖਤਰਾ ਹੈ ਉਹਦੇ ਨਾਲ। ਜਿਹੜੇ ਇਹਦੇ ਵਿੱਚ ਕਲਰ ਵਗੈਰਾ ਪਾਉਂਦੇ ਆ, ਇਹ ਐਲਰਜੀ, ਦਮਾ ਅਤੇ ਨਾਲ ਹੀ ਕਿਡਨੀ ਖਰਾਬ ਅਤੇ Cancer ਦਾ ਜੋਖਮ ਵਧਾਉਂਦੇ ਆ। ਉਬਲੇ ਹੋਏ ਆਲੂ, ਸ਼ੱਕਰਕੰਦੀ, ਪੇਟ ਖਰਾਬ, ਅੰਤੜੀਆਂ ਦੀ ਲਾਗ, ਇਹ ਤਰ੍ਹਾਂ ਦੀਆਂ ਬਿਮਾਰੀਆਂ ਆਪਾਂ ਨੂੰ ਕ੍ਰੀਏਟ ਕਰਕੇ ਦਿੰਦੇ ਆ। ਅਤੇ ਸਾਵਧਾਨੀ ਇਹਦੇ ਵਿੱਚ ਇਹੀ ਹੈ, ਬਚਾਓ ਵਿੱਚ ਹੀ ਬਚਾਓ ਹੈ। ਰੰਗੀਨ ਮਠਿਆਈਆਂ ਖਰੀਦਣ ਤੋਂ ਪਰਹੇਜ਼ ਕਰੋ। ਤਿਉਹਾਰਾਂ ਦੇ ਦਿਨਾਂ ਦੇ ਵਿੱਚ ਘਰ ਵਿੱਚ ਹੀ ਮਠਿਆਈਆਂ ਬਣਾਓ ਅਤੇ ਉਹੀ ਵਰਤੋ। ਬਾਜ਼ਾਰ ਵਿੱਚ ਬਣੀਆਂ ਚੀਜ਼ਾਂ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ। ਅਤੇ ਨਾਲ ਹੀ ਜਿਹੜੇ ਹੈਗੇ ਅੱਗੇ ਤੁਸੀਂ ਅਵੇਅਰ ਕਰੋ ਨਾਲ ਦੇ ਨੂੰ, ਕਿਉਂਕਿ ਜੇ ਆਪਣਾ ਕੋਈ ਆਂਢੀ ਗੁਆਂਢੀ ਜਾਂ ਘਰ ਦਾ ਮੈਂਬਰ ਹੋਰ ਵੀ ਹੈ ਅਤੇ ਉਹ ਇਹਨਾਂ ਨੂੰ ਵਰਤੂਗਾ ਜਾਂ ਆਪਾਂ ਕਿਸੇ ਨੂੰ ਲੈਣ ਦੇਣ ਦੇ ਵਿੱਚ, ਰਿਸ਼ਤੇਦਾਰੀ ਦੇ ਵਿੱਚ ਦੇਵਾਂਗੇ, ਤਾਂ ਕਿਤੇ ਨਾ ਕਿਤੇ ਫਿਰ ਉਹ ਉਹਨਾਂ ਦੀ ਸਿਹਤ ਨੂੰ ਵੀ ਖਰਾਬ ਕਰੂਗਾ। ਇਹਦੀ ਥਾਂ 'ਤੇ ਤੁਸੀਂ ਡਰਾਈ ਫਰੂਟਸ ਵਗੈਰਾ ਲੈ ਸਕਦੇ ਹੋ, ਜਾਂ ਘਰ ਦੇ ਵਿੱਚ ਤੁਸੀਂ ਆਪਦੇ ਤੌਰ 'ਤੇ ਜਿਹੜੀਆਂ ਵੀ ਪੁਰਾਣੇ ਸਮੇਂ ਦੇ ਵਿੱਚ ਆਪਣੀਆਂ ਦਾਦੀਆਂ ਨਾਨੀਆਂ ਜਾਣਦੀਆਂ, ਮਾਵਾਂ ਜਾਣਦੀਆਂ ਵੀ ਕੀ ਬਣਦਾ ਬਣਾਉਂਦਾ, ਜਿਹੜਾ ਆਪਣੀ ਸਿਹਤ ਲਈ ਪੌਸ਼ਟਿਕ ਆ, ਉਹੀ ਚੀਜ਼ ਤੁਸੀਂ ਵਰਤੋ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਆਪ ਜੀ ਦੇ ਦਿਲੋਂ ਧੰਨਵਾਦੀ ਹੋਵਾਂਗੇ। ਧੰਨਵਾਦ ਜੀ।